ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਨਵੇਂ ਢੰਗ ਦੇ ਨਾਲ ਲਾਈਨਿੰਗ ਵਾਲੀ ਸਲਵਾਰ ਦੀ ਸਟਿਚਿੰਗ ਕਰਨੀ ਦੱਸਦੇ ਹਾਂ ਕਿ ਜਿਹੜਾ ਕਿ ਸਭ ਤੋਂ ਵੱਖਰਾ ਢੰਗ ਹੋਊਗਾ ਜੀ। ਵੱਖਰਾ ਢੰਗ ਇਹਦਾ ਇਹ ਹੈ, ਆਪਾਂ ਇਹਨੂੰ ਸਾਰੀ ਸਲਵਾਰ ਨੂੰ ਗੁੰਮ ਤਰੀਕੇ ਦੇ ਨਾਲ ਸੀਵਾਂਗੇ, ਇਹਦੀ ਸਿਲਾਈ ਕੋਈ ਵੀ ਬਾਹਰ ਨਜ਼ਰ ਨਹੀਂ ਆਊਗੀ। ਦੇਖੋ, ਜਿਵੇਂ ਆਪਾਂ ਕਟਿੰਗ ਕਰਨੀ ਆ, ਉਸੇ ਤਰ੍ਹਾਂ ਆਪਾਂ ਕੱਪੜਾ ਲੈ ਕੇ ਕਟਿੰਗ ਕਰ ਲਈ। ਕੱਪੜੇ ਨੂੰ ਆਪਾਂ ਲਾਈਨਿੰਗ ਤੇ ਧਰ ਕੇ ਲਾਈਨਿੰਗ ਦੇ ਪੀਸ ਕੱਟ ਲਏ। ਇਸ ਤਰ੍ਹਾਂ ਆਪਣੀ ਸਾਰੀ ਸਲਵਾਰ ਦੀ ਕਟਿੰਗ ਹੋ ਗਈ ਹੈ। ਕਟਿੰਗ ਤੋਂ ਬਾਅਦ ਹੁਣ ਆਪਾਂ ਕਰ ਰਹੇ ਹਾਂ ਜੀ ਸਟਿਚਿੰਗ। ਦੇਖੋ, ਸਟਿਚਿੰਗ ਅਕਸਰ ਆਪਾਂ ਕੀ ਕਰਦੇ ਹਾਂ ਜੀ, ਜੋ ਵੀ ਆਪਾਂ ਕੱਪੜੇ ਦੀ ਸਲਵਾਰ ਬਣਾਉਂਦੇ ਹਾਂ ਲਾਈਨਿੰਗ ਵਾਲੇ ਦੀ, ਵਿਚਾਲੇ ਸੈਂਟਰ 'ਚ ਆਪਾਂ ਕੱਪੜੇ ਦੇ ਪੀਸ ਰੱਖ ਕੇ ਉੱਪਰ ਨੀਚੇ ਆਪਾਂ ਲਾਈਨਿੰਗ ਦੇ ਪੀਸ ਰੱਖ ਦਿਆਂਗੇ। ਦੇਖੋ, ਇਹ ਆਪਾਂ ਥੋੜ੍ਹਾ ਜਿਹਾ ਉਲਟੇ ਰੱਖਣੇ ਆ, ਯਾਨੀ ਕਿ ਨੀਚੇ ਆਪਾਂ ਲਾਈਨਿੰਗ ਦੇ ਪੀਸ ਇਕੱਠੇ ਰੱਖਣੇ ਆ ਤੇ ਉੱਪਰ ਜਿਹੜਾ ਹੈਗਾ ਜੀ ਕੁੰਦਾ ਤੇ ਪੌਂਚਾ, ਉਹ ਆਪਾਂ ਦੋਨੇ ਪੀਸ ਉੱਪਰ ਇਕੱਠੇ ਰੱਖਣੇ ਨੇਗੇ। ਇੱਕ ਕੁੰਦਾ ਤੇ ਇੱਕ ਪੌਂਚਾ, ਇਹ ਹੋ ਗਏ ਲਾਈਨਿੰਗ ਦੇ ਪੀਸ ਨੀਚੇ ਤੇ ਇਸੇ ਤਰ੍ਹਾਂ ਉੱਪਰਲੇ ਪੀਸ ਹੋ ਗਏ ਜੀ, ਕੁੰਦਾ ਤੇ ਗੋਡੇ ਵਾਲਾ ਪੀਸ। ਸਾਰੀ ਸਿਲਾਈ ਲਾਉਣ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ ਕਿ ਇਹ ਕਿਵੇਂ ਸੀਨ ਵੱਜਦੀ ਹੈ। ਦੇਖੋ, ਸੀਨ ਇਹ ਇਸ ਤਰ੍ਹਾਂ ਹੀ ਵੱਜਣ ਤੋਂ ਬਾਅਦ ਨਾ, ਉਸ ਤੋਂ ਬਾਅਦ ਤੁਹਾਨੂੰ ਮੈਂ ਦਿਖਾਉਂਗੀ ਕਿ ਗੁੰਮ ਸਿਉਣ ਕਿਵੇਂ ਲੱਗੂਗੀ। ਦੇਖੋ, ਗੁੰਮ ਸਿਲਾਈ ਕਰਨ ਦਾ ਸਲਵਾਰ ਦਾ ਇਹ ਫਾਇਦਾ ਜੀ, ਆਪਾਂ ਨੂੰ ਇਹ ਸੂਟ ਇੰਟਰਲੌਕ ਨਹੀਂ ਕਰਾਉਣਾ ਪਊਗਾ। ਬਹੁਤ ਹੀ ਤਰੀਕੇ ਵਧੀਆ ਨਾਲ ਇਹ ਸਲਵਾਰ ਸੀਤੀ ਜਾਊਗੀ ਤੇ ਵਧੀਆ ਤਰੀਕੇ ਨਾਲ ਇਹਦੀ ਸਟਿਚਿੰਗ ਹੋਊਗੀ ਤੇ ਵਧੀਆ ਤਰੀਕੇ ਨਾਲ ਇਹਦੀ ਪ੍ਰੈਸ ਹੋਊਗੀ। ਲਓ ਜੀ, ਹੁਣ ਦੇਖੋ ਤੁਸੀਂ, ਆਪਾਂ ਉਸ ਤੋਂ ਬਾਅਦ ਜਿਹੜਾ ਹੈਗਾ ਜੀ ਕੱਪੜੇ ਵਾਲਾ ਪੀਸ ਲਾਈਨਿੰਗ ਦੇ ਨਾਲ ਜੋੜ ਕੇ ਇੱਕ ਸਾਈਡ ਤੇ ਕਰਤਾ, ਗੋਡੇ ਵਾਲਾ ਤੇ ਦੂਜਾ ਕੁੰਦੇ ਵਾਲਾ, ਲਾਈਨਿੰਗ ਵਾਲਾ ਪੀਸ ਤੇ ਦੂਸਰਾ ਪੀਸ ਆਪਾਂ ਅਲੱਗ ਕਰਤਾ। ਇਹ ਆਪਣੀ ਸਿਲਾਈ ਗੁੰਮ ਲੱਗ ਗਈ। ਦੇਖੋ ਜੀ, ਇੱਕ ਸਾਈਡ ਦੀ ਆਪਣੀ ਸਿਲਾਈ ਲੱਗ ਗਈ, ਦੂਜੀ ਸਾਈਡ ਤੇ ਹੁਣ ਆਪਾਂ ਦੇਖੋ, ਜਿਵੇਂ ਇਹ ਕੁੰਦਾ ਹੋ ਗਿਆ, ਗੋਡਾ ਹੋ ਗਿਆ ਆਪਣਾ, ਗੋਡੇ ਦੀ ਲਾਈਨਿੰਗ ਤੇ ਦੂਜਾ ਪੀਸ ਹੋ ਗਿਆ। ਇਸੇ ਤਰ੍ਹਾਂ ਆਪਾਂ ਉੱਤੇ ਕੁੰਦੇ ਦਾ ਪੀਸ ਧਰਨਾ ਜੀ ਇਹ, ਤੇ ਲਾਈਨਿੰਗ ਵਾਲਾ ਪੀਸ ਹੈਗਾ ਜਿਹੜਾ ਉਹ ਧਰਾਂਗੇ ਆਪਾਂ ਨੀਚੇ। ਇਸ ਤਰ੍ਹਾਂ ਨੀਚੇ ਧਰਨ ਤੋਂ ਬਾਅਦ ਇਹਦੀ ਆਪਾਂ ਐਂ ਸਿਲਾਈ ਲਾਵਾਂਗੇ, ਜਦੋਂ ਇਹ ਪਲਟ ਕੇ ਦੂਜੇ ਪਾਸੇ ਬਾਹਰ ਆ ਜਾਊਗਾ। ਦੇਖੋ, ਅਕਸਰ ਆਪਣੀਆਂ ਭੈਣਾਂ ਆਪਾਂ ਨੂੰ ਸਟਿਚਿੰਗ ਸਿਖਾਉਂਦੀਆਂ ਨੇਗੀਆਂ ਤੇ ਸਿਲਾਈ ਕਰਨੀ, ਸਲਵਾਰ ਦੀ ਕਟਿੰਗ ਵੀ ਸਿਖਾਉਂਦੀਆਂ, ਸਟਿਚਿੰਗ ਵੀ ਸਿਖਾਉਂਦੀਆਂ, ਪਰ ਐਵੇਂ ਦੀ ਤੁਹਾਨੂੰ ਸਲਵਾਰ ਅੱਜ ਤੱਕ ਕਿਸੇ ਨੇ ਜੜਨੀ ਨਹੀਂ ਦੱਸੀ ਹੋਊਗੀ, ਜਿਵੇਂ ਕਿ ਆਪਾਂ ਅੱਜ ਤੁਹਾਨੂੰ ਦੱਸ ਰਹੇ ਹਾਂਗੇ। ਲਓ ਜੀ, ਦੇਖੋ, ਜਦੋਂ ਆਪਾਂ ਇਹਨੂੰ ਐਂ ਪਲਟਾਵਾਂਗੇ, ਇਹ ਪੀਸ ਨੂੰ ਆਪਾਂ ਇੱਧਰ ਕਰ ਦਾਂਗੇ ਤੇ ਆਪਣੀ ਸਾਰੀ ਸਲਵਾਰ ਹੈਗੀ ਹੈ ਜੀ ਇਹ ਇਸ ਤਰ੍ਹਾਂ ਹੋ ਜਾਊਗੀ, ਗੁੰਮ ਸਿਲਾਈਆਂ ਲੱਗ ਜਾਣਗੀਆਂ। ਲਓ ਜੀ, ਦੇਖੋ, ਅੰਦਰ ਵੀ ਇਹਦੇ ਸਫਾਈ ਹੈ ਤੇ ਬਾਹਰ ਵੀ ਇਹਦੇ ਬਿਲਕੁਲ ਸਫਾਈ ਹੈ। ਦੇਖੋ ਤੁਸੀਂ, ਇਸੇ ਤਰ੍ਹਾਂ ਆਪਾਂ ਦੂਜੇ ਪੀਸ ਜੜਾਂਗੇ ਜੀ। ਦੇਖੋ, ਜਿਹੜੀ ਇਹ ਆਪਾਂ ਗੋਡਾ ਲਾਇਆ ਜੀ ਸੈਂਟਰ ਦੇ ਵਿੱਚ, ਇਹਦੀ ਆਪਾਂ 1.5-2 ਇੰਚ ਦੀ ਮੇਰੀ ਕਾਟ ਪਾਈ ਹੋਈ ਹੈ। ਅਕਸਰ ਮੈਂ ਸਲਵਾਰਾਂ ਤੇ ਇਸ ਤਰ੍ਹਾਂ ਕਾਟ ਪਾਉਂਦੀ ਹੁੰਨੀ ਆ, ਇਹਦੇ ਉੱਤੇ ਇੱਕ ਬਲ ਵੀ ਜ਼ਰੂਰ ਪਾਉਂਦੀ ਆ, ਇਹਦੇ ਨਾਲ ਆਪਣੀ ਚੱਕਵੀਂ ਸਲਵਾਰ ਬਣਦੀ ਹੈ। ਇਸ ਤਰ੍ਹਾਂ ਤੁਸੀਂ ਵੀ ਪਾ ਦਿਆ ਕਰੋ, ਵੈਸੇ ਬਹੁਤ ਵਧੀਆ ਸਲਵਾਰ ਬਣਦੀ ਹੈ, ਯਾਨੀ ਕਿ ਪੌਂਚਾ ਜਿਹੜਾ ਬਿਲਕੁਲ ਪੂਰਾ ਨਜ਼ਰ ਆਉਂਦਾ ਹੈ, ਲੁਕਦਾ ਨਹੀਂ ਹੈਗਾ, ਸਲਵਾਰ ਉੱਪਰ ਡਿੱਗਦੀ ਨਹੀਂ। ਇਸ ਕਰਕੇ ਮੈਂ ਅਕਸਰ ਇਹ ਕਾਟ ਪਾਉਂਦੀ ਹੁੰਦੀ ਹਾਂ।
ਲਓ ਜੀ, ਹੁਣ ਦੇਖੋ ਆਪਣੀਆਂ ਇੱਧਰ ਗੁੰਮ ਸਿਉਣਾ ਹੋ ਗਈਆਂ ਸਾਰੀਆਂ, ਬਾਹਰ ਅੰਦਰ ਦੋਨੇ ਸਾਈਡਾਂ ਤੇ ਆਪਣੀਆਂ ਇਸ ਤਰ੍ਹਾਂ ਗੁੰਮ ਸਿਉਣਾ ਹੋ ਗਈਆਂ, ਸਫਾਈ ਆਈ ਹੈ ਪੂਰੀ ਵਧੀਆ। ਤੇ ਇਸੇ ਤਰ੍ਹਾਂ ਹੁਣ ਮੈਂ ਤੁਹਾਨੂੰ ਜਿਹੜੀ ਝੋਲੀ ਜੜਨੀ ਆ, ਆਪਾਂ ਤੁਹਾਨੂੰ ਉਹ ਦੱਸਾਂਗੇ। ਦੇਖੋ, ਹੁਣ ਆਪਾਂ ਇੱਕ ਪੀਸ ਇਸ ਤਰ੍ਹਾਂ ਲੈ ਲਿਆ, ਦੂਜਾ ਪੀਸ ਆਪਾਂ ਲਾਈਨਿੰਗ ਦਾ ਜਿਹੜਾ ਹੈਗਾ ਜੀ ਉਹਨੂੰ ਉਲਟਾ ਕੇ ਧਰਾਂਗੇ ਤੇ ਦੂਜਾ ਪੀਸ ਇਹਦੇ ਨਾਲ ਜੋੜ ਦਾਂਗੇ। ਆ ਦੇਖੋ, ਇੱਕ ਪੀਸ ਆਪਾਂ ਐਂ ਜੋੜ ਕੇ ਜਿਹੜਾ ਲਾਈਨਿੰਗ ਵਾਲਾ ਪੀਸ ਹੈ ਉਹਨੂੰ ਇਸ ਤਰ੍ਹਾਂ ਉਲਟਾ ਕੇ ਜੋੜਾਂਗੇ ਉਹਨੂੰ ਇਸ ਤਰ੍ਹਾਂ, ਤਾਂ ਜੋ ਉਹ ਸਿੱਧਾ ਕਰਨ ਤੋਂ ਬਾਅਦ ਬਿਲਕੁਲ ਸਹੀ ਹੋ ਜੇ। ਲਓ, ਇਸ ਤਰ੍ਹਾਂ ਮੈਂ ਪਹਿਲਾਂ ਸਿਲਾਈ ਲਾ ਦਿੰਦੀ ਹਾਂ, ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਇਹਨੂੰ ਸਿੱਧਾ ਕਰਕੇ ਦਿਖਾਉਂਗੀ। ਇਸੇ ਤਰ੍ਹਾਂ ਆਪਾਂ ਜਿਹੜਾ ਦੂਜੀ ਝੋਲੀ ਜੜਨੀ ਹੋਊਗੀ, ਇਸੇ ਤਰ੍ਹਾਂ ਉਹ ਦੂਜੇ ਜੜੀ ਜਾਊਗੀ। ਦੇਖੋ, ਸੌਖਾ ਜਿਹਾ ਢੰਗ ਹੈ ਇਹ, ਇੱਕ ਵਾਰ ਜੇ ਤੁਸੀਂ ਕਰ ਲਿਆ ਨਾ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊਗਾ। ਆ ਲਓ ਜੀ, ਇਸ ਤਰ੍ਹਾਂ ਦੇਖੋ ਇਹ ਸੀਨ ਵੱਜ ਗਈ ਆਪਣੀ ਆਸਣ ਦੀ। ਆ ਦੇਖੋ, ਇੱਧਰ ਵੀ ਗੁੰਮ ਤੇ ਇੱਧਰ ਵੀ ਗੁੰਮ। ਇਸੇ ਤਰ੍ਹਾਂ ਆਪਾਂ ਹੁਣ ਦੂਜਾ ਆਸਣ ਹੈਗਾ ਜੀ, ਉਹ ਜੋੜ ਲੈਂਦੇ ਹਾਂ। ਸਾਰੀ ਸਲਵਾਰ ਨੂੰ ਇਕੱਠਾ ਕਰਕੇ ਆਪਾਂ ਹੁਣ ਐ ਸਿੱਧਾ ਸਿੱਧਾ ਦੂਜਾ ਆਸਣ ਜੋੜਾਂਗੇ। ਇਸੇ ਤਰ੍ਹਾਂ ਆਪਾਂ ਦੂਜਾ ਜੋੜਨਾ ਜੀ। ਦੇਖੋ, ਦੋ ਪੀਸ ਆਪਣੇ ਇਸ ਤਰ੍ਹਾਂ ਲਾਈਨਿੰਗ ਵਾਲੇ ਹੋ ਗਏ ਤੇ ਦੋ ਦੋ ਹੋ ਗਏ ਦੂਜੇ। ਦੇਖੋ, ਜਿਵੇਂ ਲਾਈਨਿੰਗ ਵਾਲਾ ਪੀਸ ਤੇ ਦੂਸਰਾ ਪੀਸ ਇੱਕ ਆਪਣਾ ਨੀਚੇ ਹੋ ਗਿਆ, ਤੇ ਹੁਣ ਆਪਾਂ ਲਾਈਨਿੰਗ ਵਾਲਾ ਪੀਸ ਇਹਦੇ ਉੱਤੇ ਧਰਾਂਗੇ ਤੇ ਜਿਹੜਾ ਹੈਗਾ ਜੀ ਆਪਣਾ ਲਾਈਨ, ਸੌਰੀ, ਕੱਪੜੇ ਵਾਲਾ ਪੀਸ ਧਰਾਂਗੇ ਤੇ ਲਾਈਨਿੰਗ ਵਾਲੇ ਪੀਸ ਨੂੰ ਉਲਟਾ ਕੇ ਧਰਾਂਗੇ। ਆ ਦੇਖੋ, ਕੱਪੜੇ ਆਪਾਂ ਆਪਸ ਵਿੱਚ ਐਂ ਕਰ ਲਿਆ ਤੇ ਲਾਈਨਿੰਗ ਵਾਲੇ ਪੀਸ ਨੂੰ ਇਹ ਐਂ ਉਲਟਾ ਕੇ ਆਪਾਂ ਰੱਖਣਾ ਹੈਗਾ, ਇਹ ਇਸ ਤਰ੍ਹਾਂ ਕਰਕੇ ਐਂ। ਦੇਖੋ, ਇਹ ਦੋਨੇ ਲਾਈਨਿੰਗ ਪੀਸ ਵਾਲੇ ਪੀਸ ਇਕੱਠੇ ਹੋ ਜਾਣਗੇ ਤੇ ਕੱਪੜੇ ਵਾਲੇ ਪੀਸ ਦੋਨੇ ਅਲੱਗ ਹੋ ਜਾਣਗੇ ਇਸ ਤਰ੍ਹਾਂ। ਇਹਦੇ ਨਾਲ ਬਹੁਤ ਵਧੀਆ ਸਲਵਾਰ ਬਣਦੀ ਹੈ ਤੇ ਇੰਟਰਲੌਕ ਕਰਾਉਣ ਦਾ ਝੰਜਟ ਹੈਗਾ ਜਿਹੜਾ ਖਤਮ ਹੋ ਜਾਂਦਾ ਜੀ। ਆਮ ਤੌਰ ਤੇ ਆਪਾਂ ਜਦੋਂ ਇੰਟਰਲੌਕ ਕਰਾਉਂਦੇ ਹਾਂ, ਹੁਣ ਸੂਟ ਦੇ 50-50 ਰੁਪਏ ਇੰਟਰਲੌਕ ਵਾਲੇ ਮੰਗ ਲੈਂਦੇ ਨੇਗੇ। ਇਸ ਤਰ੍ਹਾਂ ਆਪਾਂ ਕਰਾਂਗੇ ਤਾਂ ਆਪਾਂ ਨੂੰ ਇੰਟਰਲੌਕ ਤੇ ਕੋਈ ਖਰਚਾ ਕਰਨ ਦੀ ਲੋੜ ਨਹੀਂ ਪੈਂਦੀ। ਇਸੇ ਤਰ੍ਹਾਂ ਦੇਖੋ, ਹੁਣ ਮੈਂ ਇਹਨੂੰ ਉੱਪਰ ਸਿੱਧੀ ਸਿਲਾਈ ਲਾਉਂਗੀ। ਹੁਣ ਮੈਂ ਲਾਈਨਿੰਗ ਵਾਲਾ ਪੀਸ, ਦੂਜਾ ਪੀਸ ਤੇ ਇੱਕ ਨਾ ਸਾਰੇ ਕਿਤੇ ਗੋਲ ਘੁਮਾਉਂਦੇ ਹੋਏ ਮੈਂ ਸਿਲਾਈ ਲਾ ਦੂੰਗੀ। ਇਹਦੇ ਨਾਲ ਕੀ ਹੁੰਦਾ, ਆਪਾਂ ਵਲ ਪਾਉਣੇ ਆਪਾਂ ਨੂੰ ਬਹੁਤ ਸੌਖੇ ਹੋ ਜਾਂਦੇ ਨੇ। ਲਓ ਜੀ, ਆਪਾਂ ਤੁਹਾਨੂੰ ਇੱਕ ਵਾਰ ਵੈਸੇ ਦਿਖਾ ਦਿੰਦੇ ਹਾਂ। ਦੇਖੋ, ਸਾਰੀਆਂ ਸਿਲਾਈਆਂ ਆਪਣੀਆਂ ਇਸ ਤਰ੍ਹਾਂ ਗੁੰਮ ਲੱਗ ਗਈਆਂ। ਆਸਣ ਦੀ ਸਿਲਾਈ ਹੋ ਗਈ ਤੇ ਆਪਣੀ ਸਾਈਡ ਦੇ ਪੌਂਚੇ ਵਾਲੇ ਆ ਹੋ ਗਈਆਂ ਸੀਨਾਂ। ਲਓ ਜੀ, ਇਸ ਤਰ੍ਹਾਂ। ਤੇ ਹੁਣ ਆਪਾਂ ਇੱਕ ਸਾਈਡ ਤੋਂ ਧਰ ਲੈਣੀ ਆ, ਯਾਨੀ ਕਿ ਆਸਣ ਦੇ ਕੋਲੋਂ ਧਰ ਲਾਂਗੇ ਸਲਵਾਰ ਨੂੰ ਇਸ ਤਰ੍ਹਾਂ। ਤੇ ਵੱਡਾ ਵਖਾ ਮਸ਼ੀਨ ਦਾ ਆਪਾਂ ਕਰ ਲਾਂਗੇ। ਵੱਡਾ ਵਖਾ ਕਰਕੇ ਮਸ਼ੀਨ ਦਾ, ਯਾਨੀ ਕਿ ਸਾਰੇ ਕਿਤੇ ਘੁਮਾਉਂਦੇ ਹੋਏ ਆਪਾਂ ਸਿਲਾਈ ਲਾ ਦਾਂਗੇ। ਇਹ ਆਪਣੀ ਲਾਈਨਿੰਗ ਇਹਦੇ ਨਾਲ ਜੁੜ ਜੂਗੀ ਤੇ ਵਲ ਪਾਉਣ ਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ। ਦੇਖੋ ਆਪਾਂ ਨੂੰ। ਲਓ ਜੀ, ਇਸ ਤਰ੍ਹਾਂ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਵਧੀਆ ਲੱਗੂਗੀ ਇਹ ਸਲਵਾਰਾਂ ਬਣਾਉਣੀ।
ਜੀ। ਇਸ ਤਰ੍ਹਾਂ ਆਪਾਂ ਵੱਡੇ ਵਖੇ ਨਾਲ ਨਾ ਸਾਰੀ ਲਾਈਨਿੰਗ ਇਹਦੇ ਨਾਲ ਕੱਪੜੇ ਨਾਲ ਅਟੈਚ ਹੋ ਜੂਗੀ ਤੇ ਬਸ ਫਿਰ ਆਪਾਂ ਨੂੰ ਵਲ ਪਾਉਣ 'ਚ ਕੋਈ ਦਿੱਕਤ ਨਹੀਂ ਰਹਿੰਦੀ। ਦੇਖੋ, ਇਹਦੇ ਵਿੱਚ ਜਿਵੇਂ ਆਪਾਂ ਕਾਟ ਪਾਈ ਹੈ ਜੀ, ਕਾਟ ਦੇ ਹਿਸਾਬ ਨਾਲ ਹੀ ਆਪਾਂ ਇੱਥੇ ਸੀਨ ਲਾਵਾਂਗੇ ਗੋਡੇ ਤੇ, ਥੱਲੇ ਡੂੰਘਾਈ ਜੀ ਕਰਦੇ ਹੋਏ ਨਾ, ਜਿਵੇਂ ਕਾਟ ਪਈ ਹੋਈ ਉਸ ਹਿਸਾਬ ਨਾਲ ਸੀਨ ਵੱਜੂਗੀ। ਲਓ ਜੀ, ਇਸੇ ਤਰ੍ਹਾਂ ਆਪਾਂ ਤੇ ਇਹਦੇ ਉੱਤੇ ਵਲ ਜ਼ਰੂਰ ਪਾਉਣਾ। ਜਦੋਂ ਵੀ ਆਪਾਂ ਸਲਵਾਰ 'ਚ ਵਲ ਪਾਵਾਂਗੇ ਨਾ, ਜਿਹੜੀ ਆਪਣੀ ਕਾਟ ਹੈ ਸੈਂਟਰ 'ਚ ਲੱਗੀ ਹੋਈ, ਉਹਦੇ ਉੱਤੇ ਜ਼ਰੂਰ, ਉਹਦੇ ਉੱਤੇ ਕਰੀਜ਼ ਵਾਲਾ ਵਲ ਆਉਂਦਾ ਹੁੰਦਾ ਅਕਸਰ, ਕਰੀਜ਼ ਵਾਲਾ ਵਲ। ਜੀ, ਆਪਣੀ ਸਾਰੀ ਕਿਤੇ ਹੁਣ ਸੀਨ ਵੱਜ ਗਈ। ਹੁਣ ਮੈਂ ਲਾਸਟ ਤੇ ਇਹਦੇ ਉੱਤੇ ਨਾ ਝੋਲੀ ਦੇ ਜਿਹੜੇ ਆਪਾਂ ਪਿੱਛੇ ਵਲ ਪਾਉਣੇ ਹੁੰਦੇ ਆ ਦੋ, ਉਹ ਵੀ ਪਾ ਦਿੰਨੇ ਆ ਨਾਲ ਦੀ ਨਾਲ। ਲਓ ਜੀ, ਹੁਣ ਉਸ ਤੋਂ ਬਾਅਦ ਆਪਾਂ ਜੜਾਂਗੇ ਜੀ ਪੇਟੀ, ਸਲਵਾਰ ਦੀ ਬੈਲਟ। ਜਿਹੜੀ ਆਪਾਂ ਬੈਲਟ ਜੜ ਰਹੇ ਹਾਂ ਤੇ ਬੈਲਟ ਦੇ ਵੀ ਆਪਾਂ ਇਸੇ ਤਰ੍ਹਾਂ ਗੁੰਮ ਸਿਉਣਾ ਲਾਵਾਂਗੇ। ਲਓ ਜੀ, ਦੇਖੋ ਸਾਰੀ ਇਹਦੇ ਨਾਲ ਅਟੈਚ ਹੋ ਗਈ ਇਸ ਤਰ੍ਹਾਂ। ਇਹ ਬਹੁਤ ਵਧੀਆ ਲੱਗਿਆ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਐਵੇਂ ਦੀਆਂ ਵੀਡੀਓ ਅਕਸਰ ਆਪਾਂ ਪਾਉਂਦੇ ਹਾਂ ਤਾਂ ਜੋ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ। ਲਓ ਜੀ, ਇਸੇ ਤਰ੍ਹਾਂ ਹੁਣ ਆਪਾਂ ਦੇਖੋ ਸਲਵਾਰ ਦੀ ਬੈਲਟ ਜੜ ਰਹੇ ਹਾਂ ਜੀ। ਬੈਲਟ ਵੀ ਆਪਾਂ ਇਸੇ ਤਰ੍ਹਾਂ ਜੜਨੀ ਹੈ। ਲਾਈਨਿੰਗ ਵਾਲੇ ਪੀਸ ਦੋਨੇ ਉੱਪਰ ਰੱਖੇ ਨੇ ਤੇ ਕੱਪੜੇ ਵਾਲੇ ਪੀਸ ਆਪਾਂ ਨੀਚੇ ਰੱਖੇ ਆ। ਇਹ ਆਪਾਂ ਪੂਰੀ ਸੀਨ ਲਗਾ ਦਾਂਗੇ ਇਸ ਤਰ੍ਹਾਂ। ਪੂਰੀ ਸੀਨ ਲਾਉਣ ਤੋਂ ਬਾਅਦ ਦੇਖੋ, ਲਾਈਨਿੰਗ ਵਾਲਾ ਪੀਸ ਇੱਕ ਚੱਕ ਕੇ ਆਪਾਂ ਦੂਜੀ ਸਾਈਡ ਤੇ ਕਰ ਦਾਂਗੇ ਤੇ ਇਹ ਆਪਣੀ ਇਸ ਤਰ੍ਹਾਂ ਗੁੰਮ ਸਿਉਣ ਵੱਜੂਗੀ ਜੀ। ਇਹ ਵੀ ਆਹ ਦੇਖੋ, ਇਸ ਤਰ੍ਹਾਂ ਐਂ ਪਲਟਾ ਲਈ ਜਾਊਗੀ ਤੇ ਉਸ ਤੋਂ ਬਾਅਦ ਦੇਖੋ ਆਪਣੀ ਇਹ ਇਸ ਤਰ੍ਹਾਂ ਹੋ ਜਾਊਗੀ। ਲਓ ਜੀ, ਇਹ ਆਪਣੀ ਇਹ ਵੀ ਗੁੰਮ ਸਿਉਣ ਵੱਜ ਗਈ। ਇਸੇ ਤਰ੍ਹਾਂ ਆਪਾਂ ਜਿਹੜੀ ਫਰੰਟ ਤੇ ਸੀਨ ਲਾ ਰਹੇ ਹਾਂ, ਜਿੱਥੋਂ ਕਿ ਆਪਾਂ ਨੇਫਾ ਬਣਾਉਣੇ ਹੁੰਦੇ ਹਾਂ ਨਾਲਾ ਪਾਉਣ ਵਾਸਤੇ, ਇਸੇ ਤਰ੍ਹਾਂ ਆਪਾਂ ਉੱਪਰ ਉਹ ਸੀਨ ਲਗਾਵਾਂਗੇ। ਇਸੇ ਤਰ੍ਹਾਂ ਦੇਖੋ ਆਪਾਂ ਇਹ ਸੀਨ ਲਗਾਉਣੀ ਹੈ। ਜਿਹੜੀ ਲਾਈਨਿੰਗ ਵਾਲਾ ਪੀਸ ਹੈ ਉਹਨੂੰ ਚੱਕ ਕੇ ਜਿਵੇਂ ਕਿ ਆਪਾਂ ਆਸਣ ਦੀ ਸਲਵਾਰ ਆਸਣ ਵੇਲੇ ਜੋੜਿਆ ਸੀ, ਉਸੇ ਤਰ੍ਹਾਂ ਆਪਾਂ ਇਹ ਜੋੜਨਾ। ਦੇਖੋ, ਜਿਵੇਂ ਆਪਾਂ 2 ਇੰਚ ਦਾ ਨਿਸ਼ਾਨ ਛੱਡ ਦਾਂਗੇ ਇੱਥੋਂ, ਕਿਉਂਕਿ ਜਿੱਥੇ ਆਪਾਂ ਚਿੜੀ ਬਣਾ ਰਹੇ ਹਾਂਗੇ ਨੇਫਾ, ਤੇ ਇੱਥੇ ਤੱਕ ਆਪਾਂ ਸੀਨ ਲਾਵਾਂਗੇ। ਇਹਨੂੰ ਵੀ ਆਪਾਂ ਇਸ ਤਰ੍ਹਾਂ ਹੀ ਲਾਵਾਂਗੇ ਜੀ। ਤਿੰਨ ਪੀਸ ਆਪਾਂ ਲੈ ਕੇ ਲਾਈਨਿੰਗ ਵਾਲੇ ਪੀਸ ਨੂੰ ਆਪਾਂ ਪਿੱਛੇ ਕਰਕੇ ਜੋੜ ਕੇ ਤੇ ਇੱਥੇ ਆਪਾਂ ਇਹ ਸੀਨ ਲਾ ਦਾਂਗੇ। ਲੋ, ਮੈਂ ਹੁਣ ਤੁਹਾਨੂੰ ਦਿਖਾ ਦਿੰਦੀ ਹਾਂ, ਵੱਜ ਗਈ ਸੀਉਣ ਆਪਣੀ। ਤੇ ਆ ਲਓ, ਦੇਖੋ ਤੁਸੀਂ, ਸਾਰੀ ਆਪਣੀ ਬੈਲਟ ਜਿਹੜੀ ਸਲਵਾਰ ਦੀ ਇਸ ਤਰ੍ਹਾਂ ਹੋ ਗਈ ਤੇ ਦੋਨੇ ਸਾਈਡਾਂ ਤੇ ਆਪਣੀਆਂ ਗੁੰਮ ਸਿਉਣਾ ਹੋ ਗਈਆਂ। ਲਓ ਜੀ, ਇਸ ਤਰ੍ਹਾਂ ਹੁਣ ਆਪਾਂ ਦੇਖੋ ਐਸੇ ਤਰ੍ਹਾਂ ਹੀ ਨੇਫਾ ਬਣਾ ਕੇ, ਨੇਫਾ ਮੈਂ ਦੇਖੋ ਤਕਰੀਬਨ ਜਦੋਂ ਲਾਈਨਿੰਗ ਇਹਦੇ ਨਾਲ ਅਟੈਚ ਕਰਦੀ ਹਾਂ ਨਾ ਬੈਲਟ ਦੇ ਨਾਲ, ਮੈਂ ਉੱਪਰੋਂ ਜਿਹੜਾ ਕਿ ਆਪਾਂ ਨੇਫਾ ਫੋਲਡ ਕਰਨਾ ਹੁੰਦਾ ਓਨੀ ਓਨੀ ਨਾ ਘੱਟ ਛੱਡਦੀ ਹਾਂ, ਤਾਂ ਜੋ ਨਾਲਾ ਪਾਉਣ ਦੇ ਵਿੱਚ ਬਿਲਕੁਲ ਆਪਾਂ ਨੂੰ ਔਖਾ ਨਾ ਹੋਵੇ। ਕਈ ਵਾਰ ਕੀ ਹੁੰਦਾ ਜੀ, ਲਾਈਨਿੰਗ ਵਾਲਾ ਪੀਸ ਵਿੱਚ ਆਉਂਦਾ ਨਹੀਂ ਤੇ ਲਾਈਨਿੰਗ ਉੱਥੋਂ ਇਕੱਠੀ ਹੋ ਜਾਂਦੀ ਹੈ ਤੇ ਜਦੋਂ ਨਾਲਾ ਪਾਉਂਦੇ ਹਾਂ ਸਲਵਾਰ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ। ਇਸ ਕਰਕੇ ਮੈਂ ਲਾਈਨਿੰਗ ਥੋੜ੍ਹੀ ਜਿਹੀ ਘੱਟ ਕੱਟਦੀ ਹਾਂ ਤੇ ਆਪਣੀ ਜਿਹੜੀ ਬੈਲਟ ਹੈ 6.5 ਇੰਚ ਦੀ ਮੈਂ ਕੱਟਦੀ ਹੁੰਦੀ ਹਾਂ ਤਕਰੀਬਨ, ਇਹ ਮੈਂ ਕੱਟਦੀ ਹਾਂ ਜੀ 4 ਇੰਚ ਦੀ। ਉੱਪਰੋਂ ਦੇਖੋ ਜਿਹੜੀ ਆਪਾਂ ਨਾਲਾ ਪਾਉਣ ਵਾਸਤੇ ਫੋਲਡ ਕਰਨਾ, ਉਹ ਮੇਰੀ ਲਾਈਨਿੰਗ ਤੱਕ ਹੀ ਆਊਗਾ। ਇਸ ਤਰ੍ਹਾਂ ਮੈਂ ਫੋਲਡ ਕਰੂੰਗੀ ਨਾ ਜਦੋਂ, ਮੇਰੇ ਇਸ ਤਰ੍ਹਾਂ ਆਊਗਾ। ਤੇ ਦੇਖੋ ਇਹ ਵਿੱਚ ਨਹੀਂ, ਮਤਲਬ ਮਾੜਾ ਮਾੜਾ ਮੈਂ ਵਿੱਚ ਦਊਂਗੀ ਸਿਲਾਈ ਦੇ ਵਿੱਚ ਬਸ, ਜਿਹੜਾ ਮੇਰਾ ਆ ਜੇ, ਵਿੱਚ ਇਕੱਠੀ ਨਹੀਂ ਹੋਊਗੀ ਲਾਈਨਿੰਗ ਕਦੇ ਵੀ ਆਪਣੀ, ਜੇ ਤੁਸੀਂ ਇਸ ਤਰ੍ਹਾਂ ਬੈਲਟ ਲਾਈਨਿੰਗ ਵਾਲੀ ਜੜੋਗੇ।
ਦੇਖੋ, ਇਸੇ ਤਰ੍ਹਾਂ ਹੁਣ ਆਪਾਂ ਸਾਰੀ ਜਿਹੜੀ ਹੈਗਾ ਜੀ ਨਾਲਾ ਪਾਉਣ ਵਾਸਤੇ ਨੇਫਾ ਤਿਆਰ ਕਰ ਲਾਂਗੇ। ਇਹ ਬਹੁਤ ਵਧੀਆ ਤਰੀਕਾ ਹੈ ਜੀ, ਸੌਖਾ ਜਿਹਾ ਢੰਗ ਹੈ। ਤਾਂ ਦੇਖੋ, ਆਪਾਂ ਨੂੰ ਸਾਰੀ ਸਲਵਾਰ ਹੈ ਆਪਣੀ ਬਹੁਤ ਵਧੀਆ ਬਣਦੀ ਹੈ। ਪ੍ਰੈਸ ਕਰਨ ਦੇ ਵਿੱਚ ਇਹ ਸਭ ਤੋਂ ਜ਼ਿਆਦਾ ਵਧੀਆ ਲੱਗਦੀ ਹੈ। ਜਦੋਂ ਪ੍ਰੈਸ ਕਰਦੇ ਹਾਂ, ਕੋਈ ਸਿਉਣ ਨਹੀਂ ਬਾਹਰ ਹੁੰਦੀ, ਬਹੁਤ ਵਧੀਆ ਪ੍ਰੈਸ ਹੁੰਦੀ ਹੈ। ਇਸ ਤਰ੍ਹਾਂ ਕਰਕੇ ਜ਼ਰੂਰ ਦੇਖਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ। ਉਸ ਤੋਂ ਬਾਅਦ ਹੁਣ ਦੇਖੋ, ਆਪਾਂ ਇਹ ਤਿਆਰ ਕਰ ਲਈ ਉੱਪਰਲੀ ਬੈਲਟ, ਤੇ ਹੁਣ ਮੈਂ ਤੁਹਾਨੂੰ ਦੱਸੂੰਗੀ ਜੀ ਇਹਦੇ ਨਾਲ ਅਟੈਚ ਕਿਵੇਂ ਆਪਾਂ ਕਰਾਂਗੇ। ਦੇਖੋ ਤੁਸੀਂ, ਜਿਹੜੀਆਂ ਆਪਣੀ ਸੈਂਟਰ 'ਚ ਸੀਣਾ ਲਾਈਆਂ ਨੇ, ਇੱਕ ਪਿੱਛੇ ਵਾਲੀ ਤੇ ਆਪਾਂ ਜਿੱਥੇ ਨੇਫਾ ਬਣਾ ਰਹੇ ਹਾਂ ਉਹ ਵਾਲੀ, ਉਹ ਸਿਉਣਾ ਨੂੰ ਆਪਾਂ ਦੋਨੇ ਸੈਂਟਰ 'ਚ ਕਰਕੇ ਤੇ ਸਾਈਡ ਤੋਂ ਐ ਫੋਲਡ ਕਰਕੇ ਆਪਾਂ ਦੇਖੋ ਇਹਨੂੰ ਦੂਰੀ ਫੋਲਡ ਕਰ ਦਾਂਗੇ। ਉਸ ਤੋਂ ਬਾਅਦ ਦੇਖੋ, ਆਪਾਂ ਇੱਥੇ ਚਾਹੇ ਤਾਂ ਆਪਾਂ ਚਾਕ ਨਾਲ ਨਿਸ਼ਾਨ ਲਾ ਲਈਏ, ਚਾਹੇ ਆਪਾਂ ਕੈਂਚੀ ਦੇ ਨਾਲ ਟੱਕ ਲਾ ਲਈਏ। ਇਸ ਤਰ੍ਹਾਂ ਦੇਖੋ, ਇਹ ਆਪਣਾ ਹੁਣ ਇਸ ਤਰ੍ਹਾਂ ਹੋ ਗਿਆ। ਟੱਕ ਲਾਉਣ ਤੋਂ ਬਾਅਦ ਦੇਖੋ, ਵਲ ਮੇਰੇ ਪਏ ਹੋਏ ਨੇ ਸਲਵਾਰ ਦੇ ਜਿਹੜੇ ਪਿੱਛੇ ਬੈਕ ਤੇ ਪਾਉਣੇ ਹੁੰਦੇ ਆ ਜੀ। ਆਪਾਂ ਝੋੜੀ ਦੀ ਸਲਵਾਰ ਦੇ ਨਾਲ ਬੈਲਟ ਦੀ ਬੈਕ ਵਾਲੀ ਸੀਨ ਐਂ ਜੜ ਕੇ ਤੇ ਫਿਰ ਆਪਾਂ ਐਂ ਦੇਖ ਲੈਣਾ ਵੀ ਇਹ ਟੱਕ ਆਪਾਂ ਹੁਣ ਕਿੱਥੇ ਲਾਉਣਾ ਸਲਵਾਰ ਤੇ। ਦੇਖੋ, ਜਿੱਥੇ ਆਪਣਾ ਟੱਕ ਆ ਗਿਆ, ਉੱਥੇ ਹੀ ਆਪਾਂ ਟੱਕ ਲਾ ਦੇਣਾ ਜੀ ਇਸ ਤਰ੍ਹਾਂ। ਇਸੇ ਤਰ੍ਹਾਂ ਇੱਕ ਸਾਈਡ ਤੇ ਆਪਣੇ ਟੱਕ ਲੱਗ ਗਿਆ, ਇਸੇ ਤਰ੍ਹਾਂ ਦੂਜੀ ਸਾਈਡ ਤੇ ਆਪਾਂ ਸਲਵਾਰ ਨੂੰ ਬਿਲਕੁਲ ਸਿੱਧੀ ਕਰਕੇ ਇਸੇ ਤਰ੍ਹਾਂ ਆਪਾਂ ਦੂਜੀ ਸਾਈਡ ਤੇ ਟੱਕ ਲਾ ਦਾਂਗੇ। ਆ ਲਓ ਜੀ, ਟੱਕ ਤੱਕ ਲਾਵਾਂਗੇ ਆਪਾਂ ਬਿਲਕੁਲ ਸਿੱਧੀ ਸੀਨ, ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਮੂਹਰਲੀ ਸਾਈਡ ਤੇ ਵਲ। ਵਲ ਵੀ ਮੈਂ ਤੁਹਾਨੂੰ ਪਾਉਣੇ ਦੱਸੂੰਗੀ ਕਿ ਆਪਾਂ ਕਿਵੇਂ ਵਲ ਪਾਉਣੇ ਆ। ਦੇਖੋ, ਹੁਣ ਪਾਉਣੇ ਆ ਜੀ ਆਪਾਂ ਵਲ। ਪਿੱਛੇ ਆਪਾਂ ਆਪਣੀ ਬੈਲਟ ਜੜ ਲਈ। ਅਕਸਰ ਮੈਂ ਤਕਰੀਬਨ ਨਾਲ ਦੀ ਨਾਲ ਹੀ ਵਲ ਪਾਉਣੀ ਹੁੰਦੀ ਹਾਂ ਜੀ, ਮੈਨੂੰ ਸ਼ੁਰੂ ਤੋਂ ਹੀ ਆਦਤ ਹੈ ਕਿ ਮੈਂ ਨਾਲ ਦੀ ਨਾਲ ਵਲ ਪਾਉਣੀ ਹਾਂ ਤੇ ਨਾਲ ਦੀ ਨਾਲ ਹੀ ਬੈਲਟ ਜੜਦੀ ਹਾਂ। ਹੁਣ ਆਹ ਦੇਖੋ, ਆਪਾਂ ਆਸਣ ਦੀ ਸਲਵਾਰ ਤੇ ਮੂਹਰਲੀ ਜਿਹੜੀ ਹੁੰਦੀ ਹੈ ਬੈਲਟ ਦੀ ਸੀਨ, ਤੇ ਉਹਨੂੰ ਆਪਾਂ ਸੈਂਟਰ 'ਚ ਕਰਕੇ, ਦੇਖੋ ਮੈਂ ਤੁਹਾਨੂੰ ਵਲ ਪਾਉਣੀ ਦੱਸ ਦਿੰਦੀ ਹਾਂ। ਇਸ ਤਰ੍ਹਾਂ ਆਪਾਂ ਜਿਵੇਂ ਇੰਚ ਦਾ ਇੱਕ ਵਲ ਚੱਕਣਾ ਜੀ, ਇਸ ਤਰ੍ਹਾਂ ਐਂ ਪਾ ਲੈਣਾ। ਦੂਜਾ ਵਲ ਆਪਾਂ ਫੇਰ ਇੰਚ ਦਾ ਚੱਕਣਾ, ਇਸ ਤਰ੍ਹਾਂ ਪਾ ਲੈਣਾ। ਆਪਾਂ ਸਭ ਤੋਂ ਪਹਿਲਾਂ ਦੇਖੋ ਵਲਾਂ ਤੇ ਸੀਣਾ ਮਾਰ ਲਾਂਗੇ ਐਵੇਂ। ਦੇਖੋ, ਤਕਰੀਬਨ ਵਲ ਜਿਹੜੇ ਹੈਗੇ ਆਪਣੇ 7 ਕੁ ਇੰਚ ਦੇ ਅੰਦਰ ਅੰਦਰ ਆਉਣੇ ਚਾਹੀਦੇ ਆ ਜੀ। ਬਾਕੀ ਸਾਰੀ ਸਾਈਡ ਆਪਣੀ ਪਲੇਨ ਹੋਣੀ ਚਾਹੀਦੀ ਹੈ। ਸਾਈਡਾਂ ਤੋਂ ਆਪਣਾ 4-5 ਇੰਚ ਪਲੇਨ ਹੋਣਾ ਚਾਹੀਦਾ ਹੈ। ਫਿਰ ਆਪਣੀ ਸਲਵਾਰ ਹੈਗੀ ਬਿਲਕੁਲ ਘੁੰਮਦੀ ਨਹੀਂ ਤੇ ਨਾ ਹੀ ਪੌਂਚਾ ਇੱਧਰ ਉੱਧਰ ਜਾਊਗਾ। ਲਓ ਜੀ, ਮੈਂ ਵਲ ਪਾ ਲਏ ਨੇ। ਮੈਂ ਹੁਣ ਤੁਹਾਨੂੰ ਮਿਣ ਕੇ ਦਿਖਾ ਦਿੰਦੀ ਹਾਂ। ਦੇਖੋ ਮੇਰੇ ਕਿੱਥੇ ਵਲ ਆਏ ਆ। ਮੇਰੇ 6.5 ਇੰਚ ਤੇ 6.75 ਇੰਚ ਤੇ ਵਲ ਅੰਦਰ ਅੰਦਰ ਆਏ ਨੇ। ਇਹ ਦੇਖੋ, ਸਾਈਡ ਤੇ ਮੇਰੇ, ਮੈਂ ਤੁਹਾਨੂੰ ਮਿਣ ਕੇ ਦਿਖਾਉਂਦੀ ਹਾਂ ਜੀ, 5-5 ਇੰਚ ਆਪਣੀ ਸਾਈਡ ਤੇ ਛੱਡਿਆ ਗਿਆ ਪਲੇਨ। ਹੁਣ ਜਦੋਂ ਵੀ ਆਪਾਂ ਸਲਵਾਰ ਪਾਉਣੇ ਆ, ਦੇਖੋ ਨਾ ਤਾਂ ਇਹ ਸਲਵਾਰ ਘੁੰਮਦੀ ਹੈ, ਪੌਂਚਾ ਨਹੀਂ ਇੱਧਰ ਉੱਧਰ ਜਾਂਦਾ, ਕਰੀਜ਼ ਦਾ ਵਲ ਆ ਜਿਹੜਾ ਬਿਲਕੁਲ ਸੈਂਟਰ 'ਚ ਆਊਗਾ ਤੇ ਬਹੁਤ ਹੀ ਵਧੀਆ ਸਲਵਾਰ ਬਣ ਕੇ ਤਿਆਰ ਹੁੰਦੀ ਹੈ ਇਸ ਤਰ੍ਹਾਂ। ਲਓ ਜੀ, ਇੱਕ ਵਾਰ ਆਪਾਂ ਤੁਹਾਨੂੰ ਫੇਰ ਦੱਸ ਦਿੰਦੇ ਹਾਂ। ਦੇਖੋ, ਸਾਰੀ ਸਲਵਾਰ ਹੈ ਆਪਣੀ ਤਿਆਰ ਹੋ ਗਈ, ਇਕੱਲੀ ਬੈਲਟ ਹੈ ਜਿਹੜੀ ਕਿ ਆਪਾਂ ਇਸ ਤਰ੍ਹਾਂ ਸੀਨ ਆਪਣੀ ਦਿਖਦੀ ਹੈ, ਅੰਦਰ ਬਿਲਕੁਲ ਸਫਾਈ ਨਾਲ ਬਣੀ ਹੈ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਜੀ।